Hello ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਸਾਰੇ ਵੀ ਠੀਕ ਆ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਦਾ ਖੁਸ਼ ਰੱਖਣ ਤੇ ਹੱਸਦੇ ਵਸਦੇ ਰਹੋ। ਚਲੋ ਜੀ, ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸਟਾਰਟ। ਸ਼ਾਮ ਦਾ ਟਾਈਮ ਆ, ਸ਼ਾਮ ਦੇ 6:15 ਹੋ ਚੁੱਕੇ ਨੇ। ਸਬਜ਼ੀ ਕਟਿੰਗ ਕੀਤੀ ਆ, ਆਲੂ ਅੱਜ ਬਣਾਉਣੇ ਨੇ ਆਲੂ। ਸੈਂਟੀ ਕਹਿੰਦਾ ਮੈਂ ਸੁੱਕੇ ਆਲੂ ਖਾਣੇ ਨੇ, ਸੁੱਕੇ ਆਲੂਆਂ ਦੀ ਸਬਜ਼ੀ ਖਾਣੀ ਆ। ਕਹਿੰਦਾ ਮੇਰਾ ਇੱਕ ਦੋਸਤ ਲੈ ਕੇ ਆਉਂਦਾ ਹੁੰਦਾ, ਬਾਣੀਆਂ ਦਾ ਮੁੰਡਾ, ਕਹਿੰਦਾ ਉਹ ਟੇਸਟੀ ਲੱਗਦੇ ਨੇ ਮੰਮੀ, ਮੈਂ ਉਹ ਖਾਣੇ ਨੇ। ਮੈਂ ਕਿਹਾ ਚੱਲ ਉਹ ਬਣਾ ਦਿੰਦੀ ਆ ਤੇਰੇ ਵਾਸਤੇ, ਵੀ ਸਾਰੇ ਖਾ ਲਾਂਗੇ। ਮੈਂ ਕਿਹਾ ਹੁਣ ਬਣਾਵਾਂਗੇ ਜਦੋਂ, ਤੇ ਅੱਜ ਆਲੂ ਬਣਾਵਾਂਗੇ ਆਪਾਂ ਸੁੱਕੇ। ਚਲੋ ਜੀ, ਆਲੂ ਕਟਿੰਗ ਕਰਕੇ ਰੱਖ ਕੇ ਸੀ ਬਾਹਰ। ਹੁਣ ਮੈਂ ਇੱਥੇ ਪੱਖਾ ਪੁੱਖਾ ਬੰਦ ਕਰਨ ਆਈ ਸੀ ਅੰਦਰ। ਮੈਂ ਕਿਹਾ ਚੱਲਦੇ ਹਾਂ ਤੇ ਬਲੌਗ ਨੂੰ ਕਰਦੇ ਹਾਂ ਸਟਾਰਟ। ਜੇਕਰ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਹਨਾ। ਨਵੇਂ ਹੋ ਮੇਰੇ ਚੈਨਲ ਤੇ ਤਾਂ ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ। ਕੱਪੜੇ ਅੱਜ ਧੋਤੇ ਸੀਗੇ, ਉਹ ਉਤਾਰ ਕੇ ਇੱਥੇ ਦੇਖੋ ਰੱਖੇ ਹੋਏ ਨੇ, ਆ ਦੇਖੋ। ਬਾਅਦ ਦੇ ਵਿੱਚ ਤੈਅ ਕਰੂੰਗੀ। ਬੱਚੇ ਪੂਰਾ ਦਿਨ ਜਦੋਂ ਘਰੇ ਹੁੰਦੇ ਨੇ ਤਾਂ ਕੰਬਲ ਲੈ ਕੇ ਸੌਂ ਜਾਂਦੇ ਨੇ। ਚਲੋ ਜੀ, ਇਹ ਤਾਂ ਫਿਰ ਬੱਚਿਆਂ ਦਾ ਹੋਆ, ਹਨਾ। ਚੱਲਦੇ ਆਪਾਂ ਹੁਣ ਬਾਹਰ ਚੱਲਦੇ ਹਾਂ ਤੇ ਚੱਲ ਕੇ ਬਾਹਰ ਆਪਾਂ ਪਹਿਲਾਂ ਕਿਚਨ 'ਚ ਚੱਲਦੇ ਹਾਂ, ਸਬਜ਼ੀ ਨੂੰ ਲਾਉਣਾ ਤੜਕਾ। ਇਹ ਕਿਹੜਾ ਖੋਲ ਲਿਆ? ਅੱਛਾ, ਕਰਦਾ ਹੀ ਰਿਹਾ ਕਰ ਕੁਛ ਨਾ ਕੁਛ, ਟਿੱਕੇ ਨਾ ਬੈਠੀ ਤੂੰ। ਚਲੋ ਇਹ ਦੇਖ ਹੁਣ ਲੈ ਵੀ ਲਾਇਓ ਜਲ ਚ ਦੇਣੇ ਹੈ, ਫਿਰ ਲਵਾਏਗਾ। ਅੱਛਾ,
ਹਾਏ ਗਰਮੀ।
ਪੰਗਾ ਕਰ ਲੈਣਾ ਗਰਮੀ ਚ ਨਹੀਂ ਸੈਂਟੀ। ਮੈਂ ਕਿਹਾ ਗਰਮੀ ਤੂੰ ਕਿਹੜਾ ਟਿਕਦਾ। ਸੈਂਟੀ ਖਾਊ ਅੱਜ ਆਲੂਆਂ ਦੀ ਦਾਲ। ਆਲੂਆਂ ਦੀ ਦਾਲ ਖਾਏਗਾ ਕਿ ਸਬਜ਼ੀ?
ਦਾਲ।
ਦਾਲ, ਆਲੂਆਂ ਦੀ ਦਾਲ ਖਾਊਗਾ। ਕਿਉਂ ਅਮਰੋ?
ਗੋਭੀ ਦੀ ਦਾਲ ਵਾਂਗੂ।
ਠੀਕ ਆ, ਓਕੇ ਆ। ਕਹਿਣਾ ਕੁਛ ਬੋਲਣਾ ਹੈ ਕਿ ਐਂ ਕਹੇ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਵੀ ਕਰ ਲਿਓ, ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਕਹਿ ਦੇਂਗੇ ਕਿ ਐਂ ਕਰਕੇ ਲਾਈਕ ਕਰ ਦੋ, ਐਂ ਕਹਿ ਦੇ।
ਲਾਈਕ ਕਰ ਦਿਓ ਭਾਈ।
ਹਾਂ,
ਆ ਗਿਆ।
ਆ ਗਿਆ। ਲੈ ਹੁਣ ਤੇਰੀ ਵੀਡੀਓ ਚਾੜ ਦਾਂਗੇ ਨੈੱਟ ਤੇ।
ਹਾਂ, ਚਾੜ ਦੇ।
ਹੋਰ ਅਮਰੋ ਦੀ ਸਾਡੀ ਦੀ।
ਹੁਣ ਮੈਂ ਤਾਂ ਮੱਲੋ ਮੱਲੀ ਕੋਲ।
ਕਿੰਨਾ ਕਿੰਨਾ ਆ ਗਿਆ? ਸੋਹਣਾ ਲੱਗ ਰਿਹਾ। ਅੱਛਾ ਜੇ ਗੱਡੀ ਨੀਵੀਂ ਹੋਊਗੀ, ਮੈਂ ਵੀ ਆਖਾਂ ਹੈ।
ਹੁਣ ਤਾਂ ਕਰੇ ਕੁਛ ਨਾ ਕੁਛ ਹੈ ਨਾ।
ਨਹੀਂ, ਆਪ ਹੀ ਕਰਦਾ ਰਹਿੰਦਾ, ਆਪ ਹੀ ਦੇਖਦਾ, ਕਹਿੰਦਾ ਮੈਂ ਦੇਖਦਾ ਵੀ ਜੱਚਦੀ ਆ ਕਿ ਨਾ ਗੱਡੀ। ਲੋਏ ਵੀ ਲਵਾਉਂਗਾ ਕਹਿੰਦਾ ਫਿਰ ਮੈਂ।
ਜੱਜਦੇ ਨੇ।
ਅੱਜ ਮੰਨੀ ਕੋਈ ਬਚੀ ਨਹੀਂ ਅਮਰੋ, ਅੱਜ ਦੁਪਹਿਰੇ ਲਾ ਕੇ ਉਹਦੀ ਖਾ ਲੀਆਂ। ਹੋਰ ਅੱਜ ਅਸੀਂ ਕਰਾਂਗੇ ਆਲੂਆਂ ਦੀ ਦਾਲ, ਆਲੂਆਂ ਦੀ ਦਾਲ ਸਬਜੀ, ਸੁੱਕੇ ਆਲੂ। ਸੈਂਟੀ ਕਹਿੰਦਾ ਸੁੱਕੇ ਆਲੂ ਖਾਣੇ ਨੇ ਸਾਰਾ ਕੁਛ। ਲਓ ਜੀ, ਚਲੋ ਜੀ, ਚੱਲਦੇ ਹਾਂ ਕਿਚਨ 'ਚ, ਫਿਰ ਆਪਾਂ ਕੋਠੇ ਦਾ ਗੇੜਾ ਦੇਖਾਂਗੇ, ਲਾ ਕੇ ਆਵਾਂਗੇ। ਪਹਿਲਾਂ ਸਬਜ਼ੀ ਰੱਖ ਦਈਏ। ਇੱਧਰ ਆਪਾਂ ਆਲੂ ਇਸ ਤਰ੍ਹਾਂ ਕਟਿੰਗ ਕੀਤੇ ਨੇਗੇ, ਇਸ ਤਰ੍ਹਾਂ ਬਿਲਕੁਲ ਮਤਲਬ ਲੰਮੇ ਬਰੀਕ ਬਰੀਕ। ਇੱਧਰ ਰੱਖਤਾ ਆਪਾਂ ਤੇਲ ਗਰਮ ਹੋਣ ਲਈ, ਠੀਕ ਆ ਜੀ। ਤੇ ਇੱਧਰ ਆਪਾਂ ਥੋੜੇ ਜਿਹੇ ਤਿੰਨ ਚਾਰ ਛੋਟੇ ਛੋਟੇ ਪਿਆਜ਼ ਕੱਟ ਲਏ, ਲਸਣ ਦਾ ਆਪਾਂ ਬਣਾ ਲਿਆ ਪੇਸਟ। ਲਸਣ ਤੁਸੀਂ ਪਾ ਸਕਦੇ ਹੋ, ਜੇ ਪਾਉਣਾ ਸਕਿੱਪ ਕਰਨਾ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ, ਠੀਕ ਆ ਜੀ। ਇਹ ਦੋਨੇ ਹੀ ਚੀਜ਼ਾਂ ਤੁਸੀਂ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਪਾ ਲਈਏ ਜੀਰਾ, ਜੀਰਾ ਉਤਾਰ ਲਈਏ। ਤੇਲ ਗਰਮ ਹੋ ਹੀ ਚੁੱਕਿਆ, ਕਾਫੀ ਟਾਈਮ ਤੋਂ ਰੱਖਿਆ ਹੋਇਆ। ਤੇ ਇਹਦੇ ਵਿੱਚ ਥੋੜਾ ਜਿਹਾ ਜੀਰਾ ਆਪਾਂ ਵੱਧ ਹੀ ਪਾਵਾਂਗੇ। ਲਓ ਜੀ, ਦੇਖੋ ਜੀਰਾ ਬਿਲਕੁਲ ਚਟਕ ਚੁੱਕਿਆ ਤੇ ਆਪਾਂ ਇਹਦੇ ਵਿੱਚ ਪਾਉਂਦੇ ਆ ਪਿਆਜ਼। ਵੈਸੇ ਤੁਸੀਂ ਪਿਆਜ਼ ਆਲੂਆਂ ਵਿੱਚ ਵੀ ਮਿਕਸ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਜਿਹੜਾ ਲਸਣ ਦਾ ਪੇਸਟ ਆ ਉਹ ਮਿਕਸ ਕਰ ਦਿੰਦੇ ਆ। ਬਹੁਤ ਟੇਸਟੀ ਲੱਗਦੇ ਨੇ ਇਹ ਆਲੂ। ਇਹ ਟਿਫਨ ਦੇ ਵਿੱਚ ਵੀ ਪਾ ਸਕਦੇ ਆਪਾਂ ਬੱਚਿਆਂ ਨੂੰ, ਹਨਾ, ਜਾਂ ਆਪਣੇ ਹਸਬੈਂਡ ਜੋ ਵੀ ਜੌਬ ਕਰਦੇ ਨੇ ਉਹਦੇ ਵਿੱਚ ਵੀ ਆਪਾਂ ਪਾ ਸਕਦੇ ਹਾਂ। ਟਮਾਟਰ ਵੀ ਇਹਦੇ ਵਿੱਚ ਐਡ ਕਰ ਸਕਦੇ ਹਾਂ, ਪਰ ਮੈਂ ਨਹੀਂ ਕਰਦੀ ਟਮਾਟਰ ਐਡ, ਮੈਂ ਇਦਾਂ ਹੀ ਬਣਾਉਂਗੀ। ਲਓ ਜੀ, ਆਪਾਂ ਜਿਹੜੇ ਪਿਆਜ਼ ਨੇ ਜ਼ਿਆਦਾ ਨਹੀਂ ਭੁੰਨਣਾ ਇਹਨਾਂ ਨੂੰ, ਬਸ ਗੋਲਡਨ ਬਰਾਊਨ ਜਿਹੇ ਕਰਨੇ ਨੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਲੂ ਸੀਗੇ, ਆਲੂ ਕਰ ਦਿੰਦੇ ਆ ਮਿਕਸ। ਲਸਣ ਵੀ ਤੁਸੀਂ ਸਕਿੱਪ ਕਰ ਸਕਦੇ ਹੋ, ਪਰ ਸਾਨੂੰ ਆਦਤ ਆ ਜੀ, ਅਸੀਂ ਲਸਣ ਤੋਂ ਬਿਨਾਂ ਸਾਨੂੰ ਕੋਈ ਸਬਜ਼ੀ ਨਹੀਂ ਵਧੀਆ ਲੱਗਦੀ, ਤਾਂ ਕਰਕੇ ਮੈਂ ਲਸਣ ਦਾ ਥੋੜਾ ਪੇਸਟ ਜਿਹਾ ਬਣਾ ਕੇ ਪਾਤਾ। ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਲਸਣ ਵੀ ਸਕਿੱਪ ਕਰ ਸਕਦੇ ਹੋ। ਸਿਰਫ ਆਲੂ ਪਿਆਜ਼ ਦੇ ਹੀ ਇਹ ਬਹੁਤ ਟੇਸਟੀ ਬਣਦੇ ਨੇ ਜਿਹੜੇ ਆਲੂ ਨੇ। ਸਿਰਫ ਆਲੂ ਦੇ ਜਾਂ ਇਕੱਲੇ ਪਿਆਜ਼ ਪਾ ਲਓ, ਵੀ ਹੋਰ ਕੁਝ ਵੀ ਨਾ ਪਾਓ, ਚਾਹੇ ਨਮਕ ਮਿਰਚ ਹਲਦੀ ਪਾ ਕੇ ਬਣਾ ਲਓ, ਟੇਸਟੀ ਬਣਦੇ ਨੇ। ਲਓ ਜੀ, ਇੱਧਰ ਆਪਾਂ ਨਮਕ ਬਾਅਦ ਦੇ ਵਿੱਚ ਐਡ ਕਰਾਂਗੇ। ਪਹਿਲਾਂ ਆਪਾਂ ਇਹਦੇ ਵਿੱਚ ਪਾਉਣੇ ਆ ਆਹ ਜਿਹੜੇ ਮਿਰਚਾਂ ਨੇ, ਕੁੱਟ ਲਾਂਗੇ। ਕੱਟ ਕੇ ਵੀ ਪਾ ਸਕਦੇ ਹੋ, ਇਦਾਂ ਵੀ ਪਾ ਸਕਦੇ ਹੋ। ਜੇ ਤੁਹਾਨੂੰ ਜ਼ਿਆਦਾ ਕਰਾਰੇ ਆਲੂ ਚਾਹੀਦੇ ਨੇ ਤਾਂ ਤੁਸੀਂ ਇਦਾਂ ਪਾਓ। ਲਓ ਜੀ, ਪਹਿਲਾਂ ਤਾਂ ਆਪਾਂ ਪਾਉਣੇ ਹੈਗੇ ਨਮਕ।
ਲਓ ਜੀ, ਨਮਕ ਆਪਾਂ ਚੰਗੀ ਤਰ੍ਹਾਂ ਕਰ ਦਿੰਦੇ ਮਿਕਸ। ਬਿਲਕੁਲ ਲੋ ਫਲੇਮ ਤੇ ਬਣਾਵਾਂਗੇ ਇਹ, ਤਾਂ ਹੀ ਵਧੀਆ ਬਣਨਗੇ। ਜੇ ਤੁਸੀਂ ਤੇਜ਼ ਫਲੇਮ ਤੇ ਬਣਾਓਗੇ, ਹਾਈ ਫਲੇਮ ਤੇ, ਤਾਂ ਇਹ ਥੋੜੇ ਵਿੱਚੋਂ ਕੱਚੇ ਰਹਿ ਜਾਣਗੇ। ਲਓ ਜੀ, ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਨੂੰ ਢੱਕ ਦੇਵਾਂਗੇ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ। ਬਿਲਕੁਲ ਗੈਸ ਜਿਹੜਾ ਲੋ ਆ, ਢੱਕ ਤੇ ਆਪਾਂ। ਲਓ ਜੀ, ਇਹਦੇ ਵਿੱਚ ਆਪਾਂ ਹੁਣ ਪਾ ਦਿੰਦੇ ਹਾਂ ਹਰੀ ਆ ਜਿਹੜੀਆਂ ਮਿਰਚਾਂ ਕੁੱਟੀਆਂ ਰੈੱਡ, ਇਹ ਮਿਕਸ ਕਰ ਦਿੰਦੇ। ਗੈਸ ਮੈਂ ਬੰਦ ਕਰਤਾ ਸੀ ਕਿਉਂਕਿ ਮੈਨੂੰ ਇੱਕ ਫੋਨ ਕਾਲ ਆ ਗਈ ਸੀ, ਤਾਂ ਕਰਕੇ ਆਪਾਂ ਗੈਸ ਬੰਦ ਕਰਤਾ ਸੀ। ਹੁਣ ਪਾ ਦਿੰਦੇ ਆਪਾਂ ਇਹਦੇ ਵਿੱਚ ਥੋੜੀ ਜਿਹੀ ਹਲਦੀ ਤੇ ਰੈੱਡ ਮਿਰਚ, ਥੋੜੀ ਜਿਹੀ ਰੈੱਡ ਮਿਰਚ ਵੀ ਪਾਵਾਂਗੇ। ਸਿੱਲ ਫੜੀ ਪਈ ਵੀ ਮੈਂ ਧੁੱਪੇ ਹੁਣ ਪਾਵਾਂ ਇੱਕ ਦਿਨ ਸਾਰਾ ਸਮਾਨ ਕੱਢ ਕੇ। ਲਓ ਜੀ, ਆਲੂ ਦੀ ਸਬਜ਼ੀ ਸੀ ਜਿਹੜੀ ਆਪਣੀ, ਸੁੱਕੇ ਆਲੂ ਬਣ ਚੁੱਕੇ ਨੇ, ਦੇਖੋ ਤਿਆਰ ਨੇ, ਬਹੁਤ ਟੇਸਟੀ ਲੱਗਦੇ ਨੇ ਇਹ। ਪਰ ਥੋੜੇ ਜਿਹੇ ਨੇ ਇਹ ਘੁੱਟ ਜਿਹੇ ਗਏ ਕਿਉਂਕਿ ਜ਼ਿਆਦਾ ਪੱਕ ਗਏ ਸੀਗੇ। ਜਿਵੇਂ ਕਿ ਮੈਂ ਦੱਸਿਆ ਤੁਹਾਨੂੰ, ਮੇਰੀ ਨਣਦ ਦਾ ਆ ਗਿਆ ਸੀ ਫੋਨ, ਫਿਰ ਮੈਂ ਗੱਲਾਂ ਕਰਨ ਲੱਗ ਗਈ, ਕਾਫੀ ਟਾਈਮ ਅੱਧਾ ਘੰਟਾ ਲੱਗ ਗਿਆ ਸੀ। ਤੇ ਚਲੋ ਜੀ, ਬਾਕੀ ਦਾ ਵਾਧੂ ਸਮਾਨ ਚੱਕਦੇ ਹਾਂ ਤੇ ਆਟਾ ਗੁੰਨਿਆ ਪਿਆ, ਫੁਲਕੇ ਬਣਾਉਣੇ ਆ। ਲਓ ਜੀ, ਸਬਜ਼ੀ ਖਾ ਕੇ ਹਟੀ, ਨਮਕ ਮਿਰਚ ਚੈੱਕ ਕਰਕੇ ਹਟੀ, ਬਹੁਤ ਕਰਾਰੀ ਬਣੀ ਆ ਸਬਜ਼ੀ। ਤੇ ਪਿੰਦਰ ਬਾਹਰ ਗੱਡੀ ਧੋਣ ਲੱਗਿਆ ਹੋਇਆ ਜੀ, ਚੱਲਦੇ ਆਪਾਂ ਵੀ ਬਾਹਰ ਚੱਲ ਕੇ ਦੇਖਦੇ ਹਾਂ। ਮੈਂ ਕਿਹਾ ਸੀ ਉਹਨਾਂ ਨੂੰ ਪਹਿਲਾਂ ਵੀ ਰੋਟੀ ਰੋਟੀ ਖਾ ਲਓ, ਫਿਰ ਤੁਸੀਂ ਗੱਡੀ ਧੋ ਲਿਓ, ਪਰ ਉਹ ਕਹਿੰਦਾ ਨਹੀਂ ਵੀ ਬਾਅਦ ਦੇ ਵਿੱਚ ਹੀ ਖਾਣੀ ਆ ਰੋਟੀ। ਮੈਂ ਕਿਹਾ ਚੱਲ ਕੋਈ ਨਾ, ਬਾਅਦ ਚ ਖਾ ਲਈ। ਚਲੋ ਦੇਖਦੇ ਹਾਂ। ਖਤਮ ਕਰ ਦਿੰਦੇ ਪਹਿਲਾਂ, ਫਿਰ ਧੋਣ ਲੱਗ ਜਾਓ ਗੱਡੀ। ਇਹਨੂੰ ਵੀ ਧੋਣਾਗਾ ਆ ਮੈਟ ਵੀ। ਲੋ ਜੀ, ਪਾਰਕ ਦਿਖਾਈਏ ਤੁਹਾਨੂੰ ਇੱਕ ਝਲਕ। ਪਾਰਕ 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 ਦੇਖੋ, ਇੱਥੇ ਆ ਕੱਲ ਆਪਾਂ ਇੱਥੇ ਰੱਖਤਾ। ਇੱਥੇ ਨਾ ਦਾਣੇ ਪਾਏ ਸੀ, ਮੀਂਹ ਨਾਲ ਖਰਾਬ ਹੋ ਗਏ, ਹੁਣ ਇਹ ਚੱਕਣੇ ਪੈਣੇ ਨੇ। ਆ ਦਾਣੇ ਆਪਾਂ ਇੱਥੇ ਜਾਨਵਰਾਂ ਨੂੰ ਪਾ ਦਿੰਦੇ ਆ, ਜਿਹੜਾ ਪੀਣਾ ਕਰਕੇ ਬਚਦਾ ਇੱਥੇ ਪਾਤੇ ਸੀਗੇ, ਪਰ ਇਹ ਕਾਲੇ ਹੋ ਗਿਆ ਦੇਖੋ। ਹਾਂ ਦੇਖੋ, ਪੌੜੀਆਂ 'ਚ ਮੰਜਾ ਵੀ ਲਾਵਾਂ। ਛੱਤ ਤੇ ਆਈ ਸੀ ਮੈਂ ਪਹਿਲਾਂ ਤਾਂ ਨਹੀਂ, ਅੱਜ ਤੁਹਾਨੂੰ ਤਾਂ ਨਹੀਂ ਅੱਜ ਦਿਖਾ ਸਕੀ ਉੱਪਰ ਦਾ ਵੀ। ਮੈਂ ਕਿਹਾ ਚੱਲ ਹਨੇਰੇ ਦਾ ਹੀ ਦਿਖਾ ਦਿੰਦੇ ਆਪਣਾ ਘਰ ਤੁਹਾਨੂੰ ਕਿਸ ਤਰ੍ਹਾਂ ਲੱਗਦਾ। ਦੇਖੋ, ਇੱਧਰਲੀ ਸਾਈਡ ਆਪਣੇ ਸ਼ੈੱਡ ਆ ਗਿਆ, ਸ਼ੈੱਡ ਦੇ ਨੀਚੇ ਆਪਣੇ ਚਾਰ ਗੱਡੀਆਂ ਆ ਜਾਂਦੀਆਂ ਨੇ ਤੇ ਆਪਣਾ ਨਾਲ ਹੀ ਆ ਗਿਆ ਕਿਚਨ। ਠੀਕ ਆ ਜੀ, ਉਹ ਸੀਗੀ ਪਿੰਦਰ ਹੋਰੀ ਧੋਂਦੇ ਨੇ ਗੱਡੀਆਂ। ਥੋੜਾ ਜਿਹਾ ਹੋਰ ਉੱਪਰੋਂ ਦਿਖਾਉਂਦੇ ਹਾਂ ਤੁਹਾਨੂੰ।
ਆਹ ਦੇਖੋ, ਹੁਣ ਪੂਰਾ ਆਪਣਾ ਦਿਖਦਾ ਘਰ ਇਸ ਤਰ੍ਹਾਂ। ਆਹ ਵਾਲੀ ਸਾਈਡ ਸਾਈਡ ਆ ਗਏ, ਇੱਧਰ ਆਪਣੇ ਗੱਡੀਆਂ, ਆਹ ਵਾਲੀ ਸਾਈਡ ਆ ਗਿਆ ਪਾਰਕ। ਚਲੋ ਜੀ, ਹੁਣ ਥੱਲੇ ਚੱਲਦੇ, ਉੱਪਰ ਤਾਂ ਬਹੁਤ ਹਨੇਰਾ ਹੋਇਆ ਪਿਆ, ਕੁਛ ਨਹੀਂ ਦੀਂਦਾ। ਦੇਖੋ, ਚੱਲਦੇ ਆ ਨੀਚੇ। ਮੀਂਹ ਨਾਲ ਹਰੇ ਹਰੇ ਹੋ ਗਏ ਸਾਰੇ ਇਧਰ, ਜਿੰਨੇ ਵੀ ਪੌਦੇ ਸੀ ਹਰੇ ਹਰੇ ਹੋ ਗਏ ਮੀਂਹ ਨਾਲ। ਆਹ ਦੇਖੋ ਕਿੰਨਾ ਸੋਹਣਾ ਗ੍ਰੀਨ ਗ੍ਰੀਨ ਹੋ ਗਿਆ, ਦੇਖੋ ਗੁੜਹਲ ਦਾ।
ਲਓ ਜੀ, ਰੋਟੀ ਆਪਾਂ ਇੱਥੇ ਖਾ ਲਈ ਸੀਗੀ ਤੇ ਪੈਣ ਲੱਗੇ ਸੀ। ਦੁੱਧ ਗਰਮ ਕਰਕੇ ਲੈ ਕੇ ਆਈ ਸੀਗੀ ਤੇ ਬਸ ਐਂ ਵੀ ਪੈ ਗਏ ਸੀ ਵੀ ਨੀਂਦ ਤਾਂ ਚਲੋ ਨਹੀਂ ਆਉਂਦੀ। ਇੱਥੇ ਅਸੀਂ ਨਾ ਬਾਤਾਂ ਪਾ ਰਹੇ ਸੀਗੇ ਬੱਚਿਆਂ ਨਾਲ। ਇਸ ਤਰ੍ਹਾਂ ਵੀ ਫਿਰ ਟਾਈਮ ਉਹ ਕਰਨਾ ਚਾਹੀਦਾ ਹੈ ਨਾ, ਸਪੈਂਡ ਕਰਨਾ ਚਾਹੀਦਾ, ਇਹਨਾਂ ਨੂੰ ਵੀ ਪਤਾ ਲੱਗੇ ਹੈ ਨਾ। ਇੱਦਾਂ ਕੁਛ ਨਾ ਕੁਛ ਕੋਈ ਨਾ ਕੋਈ ਇਹਨਾਂ ਨਾਲ ਗੱਲਾਂ ਬਾਤਾਂ ਬੱਚਿਆਂ ਨਾਲ ਕਰਦੇ ਰਿਹਾ ਕਰੋ ਆਪਣਿਆਂ ਨਾਲ ਹੈ ਨਾ, ਤਾਂ ਜੋ ਵਧੀਆ ਹੋ ਲੱਗੇ।
ਹਾਂ, ਕੇਲਾ।
ਇੱਥੇ ਅਸੀਂ ਬਾਤਾਂ ਪਾ ਰਹੇ ਸੀਗੇ।
ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਸੈਂਟ ਤੂੰ ਬੁੱਝੀ, ਚੱਲ ਮੇਰੀ ਬੱਕਰੀ ਕੱਲ ਵਾਲੇ ਥਾਂ।
ਡੱਬੀ ਉਹਦੀ ਛਾਂ। ਮੈਨੂੰ ਬਾਤ ਆਉਂਦੀ ਪਰ ਬਾਤ ਦਾ ਨਹੀਂ ਪਤਾ।
ਹੈ, ਤੈਨੂੰ ਭੁੱਲ ਗਈ ਤੂੰ ਵੀ?
ਮੈਨੂੰ ਬਾਤ
ਓ ਤੇਰੀ।
ਦੁਬਾਰੇ ਬਸ।
ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ ਵਾਲੇ ਥਾਂ। ਆਪਣੇ ਇਸ ਕਮਰੇ ਦੇ ਵਿੱਚ ਹੁਣ ਹੈਗੀ ਆ ਉਹ ਚੀਜ਼,
ਡੱਬ ਖੜੱਬੀ ਬੱਕਰੀ।
ਇਹ ਕਮਰੇ ਦੇ ਵਿੱਚ ਹੀ ਆ ਹੁਣ ਉਹ ਚੀਜ਼, ਇੱਕੋ ਹੀ ਆ। ਬੁੱਝੋ ਕੀ ਆ,
ਉਹ ਕੀ ਆ?
ਬੁੱਝੋ ਬੁੱਝੋ, ਮੇਰੇ ਕੋਲ ਆ ਉਹ ਚੀਜ਼, ਬੁੱਝੋ।
ਕੀ ਹੈ ਤੇਰੇ ਕੋਲ?
ਮੈਨੂੰ ਨਾ ਤਾਂ ਹੁਣ ਤੁਸੀਂ ਬੁੱਝੋ, ਤੁਹਾਨੂੰ ਮੈਂ ਇੰਨਾ ਦੱਸਤਾ ਵੀ ਇਸ ਕਮਰੇ ਦੇ ਵਿੱਚ ਆ ਤੇ ਮੇਰੇ ਕੋਲ ਆ ਉਹ ਚੀਜ਼, ਬੁੱਝੋ ਹੁਣ। ਡੱਬ ਖੜੱਬੀ ਬੱਕਰੀ, ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ ਵਾਲੇ ਥਾਂ। ਸੱਤ ਤੇ ਸੱਤ ਦੇ ਥਾਂ ਹੀ ਤੇ ਆਪਣੀ ਥਾਂ ਦੀ ਆ ਇਹ। ਹਾਏ ਵੇ, ਤੇ ਵੀ ਆਉਂਦੀ ਤਾਂ ਹੈਗੀ ਸੀ ਇਹ ਬਾਤ। ਵਾਹ ਵੇ ਤੇਰੇ ਪਿੰਦਰਾ।
ਡੱਬ ਖੜੱਬੀ ਬੱਕਰੀ।
ਡੱਬੀ ਉਹਦੀ ਛਾਂ, ਚੱਲ ਮੇਰੀ ਬੱਕਰੀ ਕੱਲ ਵਾਲੇ ਥਾਂ।
ਇਹ ਹੋ ਸਕਦੀ ਹੈ ਕੋਈ ਮੰਜਾ।
ਹਾਂ, ਯੈਸ, ਰਾਈਟ ਰਾਈਟ ਰਾਈਟ, ਮੰਜਾ। ਸਹੀ ਸਹੀ।
ਜੇਕਰ ਆਪਾਂ ਇਸ ਤਰ੍ਹਾਂ ਨਾ ਬੱਚਿਆਂ ਨਾਲ ਟਾਈਮ ਸਪੈਂਡ ਕਰਦੇ ਹਾਂ ਤਾਂ ਬੱਚੇ ਵੀ ਥੋੜ੍ਹਾ ਟਾਈਮ ਫੋਨ ਤੋਂ ਹੈ ਨਾ, ਫੋਨ ਨੂੰ ਦੂਰ ਰੱਖਦੇ ਨੇ ਆਪਣੇ ਤੋਂ ਅਤੇ ਵਧੀਆ ਹੱਸਦੇ ਵੀ ਆ, ਅਤੇ ਇਸ ਤਰ੍ਹਾਂ ਹੀ ਬਸ ਹੈ ਨਾ, ਡੇਲੀ ਥੋੜ੍ਹਾ ਥੋੜ੍ਹਾ ਟਾਈਮ ਕੱਢਿਆ ਕਰੋ ਆਪਣੇ ਬੱਚਿਆਂ ਲਈ। ਅਤੇ ਇੱਕ ਭੈਣ ਨੇਗੇ ਮਨਪ੍ਰੀਤ ਮਾਨ ਗਗਨ, ਉਹਨਾਂ ਦਾ ਚੈਨਲ ਆ ਮਾਨ ਗਗਨ, ਉਹਨਾਂ ਨੇ ਆਪਣਾ ਨਵਾਂ ਚੈਨਲ ਬਣਾਇਆ। ਜਾਇਓ ਜੀ, ਵਿਜ਼ਿਟ ਜ਼ਰੂਰ ਕਰਿਓ ਉਹਨਾਂ ਦੇ ਚੈਨਲ 'ਤੇ ਜਾ ਕੇ ਨਾ, ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਮਾਨ ਗਗਨ। ਅਤੇ ਲਓ ਜੀ, ਅੱਜ ਦਾ ਜਿਹੜਾ ਫਸਟ ਕਮੈਂਟ ਆ ਉਹ ਫੇਰ ਬਾਜੀ ਮਾਰੀ ਹੈ ਅਬਨੀਤ ਭੁੱਲਰ ਨੇ, ਅਤੇ thank you so ਮੱਚ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣੇ। ਅਤੇ ਇੱਕ ਭੈਣ ਨੇ ਮੈਨੂੰ ਪੁੱਛਿਆ ਸੀ, ਜਿਵੇਂ ਕਿ ਮੈਂ ਕਈ ਦਿਨ ਹੋ ਗਏ ਆਪਣੀ ਰਸੌਲੀ ਬਾਰੇ ਦੱਸਿਆ ਸੀ, ਮੇਰੇ ਹੱਥ 'ਤੇ ਇੱਕ ਰਸੌਲੀ ਗੱਠ ਸੀਗੀ ਜਿਹੜੀ ਹੈ ਨਾ, ਉਹਦੇ ਬਾਰੇ ਦੱਸਿਆ ਸੀ। ਅਤੇ ਦੇਖੋ ਭੈਣੇ, ਇਹ ਹੈਗਾ ਪਿੰਡ ਬੁਢਲਾਡੇ ਕੋਲ, ਬੋਹਾ ਕੋਲ ਆ ਗੰਡੂਆਂ, ਬੋਹਾ ਦੇ ਬਿਲਕੁਲ ਕੋਲ ਹੀ ਹੈਗਾ ਗੰਡੂਆਂ ਪਿੰਡ। ਉੱਥੇ ਜਾ ਕੇ ਤੁਸੀਂ ਪੁੱਛ ਲਓ, ਸਿੰਬਿਆਂ ਦੇ ਨੇਗੇ ਉਹ ਭੈਣ ਜਿਹੜੇ ਥੌਲਾ ਪਾਉਂਦੇ ਨੇ, ਅਤੇ ਪਾਣੀ ਵਾਲੀ ਰਸੌਲੀਆਂ ਦੇ ਵੀ ਉਹ ਥੌਲਾ ਪਾਉਂਦੇ ਨੇ। ਮੈਂ ਪਵਾ ਕੇ ਲੈ ਕੇ ਆਈ ਹਾਂ, ਮੇਰੇ ਗੁਆਂਢੀਆਂ ਦੇ ਨਾਲ ਗਈ ਸੀ ਮੈਂ, ਪਾਉਂਦੇ ਨੇ ਉਹ। ਚਲੋ ਜੀ, ਇੱਥੇ ਨੈਕਸਟ ਮੋਰਨਿੰਗ ਹੋ ਚੁੱਕੀ ਆ ਅਤੇ ਆਪਾਂ ਇੱਥੇ ਰੱਖੀ ਹੋਈ ਸਵੇਰ ਦੀ ਚਾਹ, ਪਹਿਲੀ ਚਾਹ ਗਈ ਸਵੇਰ ਦੀ। ਅੱਜ ਮੈਂ ਉੱਠੀ ਸੀਗੀ ਸ਼ਾਇਦ ਪਤਾ ਨਹੀਂ 5 ਵਜੇ ਸੀ, ਪਤਾ ਨਹੀਂ 5:30, ਮੈਂ ਟਾਈਮ ਤਾਂ ਦੇਖਿਆ ਨਹੀਂ ਹੈਗਾ। ਅਤੇ ਉੱਠ ਕੇ ਫਿਰ ਮੈਂ ਆਪਣਾ ਚਾਹ ਬਣਾਉਣ ਲੱਗ ਗਈ ਸੀਗੀ। ਮੈਂ ਕਿਹਾ ਚਾਹ ਬਣਾ ਕੇ ਪਿੰਦਰ ਨੂੰ ਉਠਾ ਦੂੰ, ਕਿਉਂਕਿ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਜੀ, ਤਾਂ ਕਰਕੇ ਫਿਰ ਮੈਂ ਉਹਨੂੰ ਜਲਦੀ ਉਠਾ ਦਿੰਦੀ ਹੁੰਦੀ ਹਾਂ। ਮੈਨੂੰ ਇਹ ਹੋ ਜਾਂਦਾ ਵੀ ਚਲੋ ਗੁਰਦੁਆਰਾ ਸਾਹਿਬ ਜਾਊਗਾ ਹੈ ਨਾ, ਬੱਚੇ ਨੂੰ ਵਧੀਆ ਆਦਤ ਆ ਗਈ, ਚੰਗੀ ਆਦਤ ਆ, ਇੱਦਾਂ ਬੱਚੇ ਨੂੰ ਚੰਗੀਆਂ ਆਦਤਾਂ ਪੈਣੀ ਜ਼ਰੂਰੀ ਆ ਹੈ ਨਾ, ਵੀ ਚਲੋ ਵਧੀਆ ਹੈਗਾ, ਘਰ ਦੇ ਵਿੱਚੋਂ ਕੋਈ ਜਾਂਦਾ। ਕਲੇਰ ਸਾਹਿਬ ਵੀ ਜਾਂਦੇ ਹੁੰਦੇ ਨੇਗੇ, ਪਰ ਮੇਰੇ ਤੋਂ ਨਹੀਂ ਜਾਇਆ ਜਾਂਦਾ। ਮੈਨੂੰ ਕਹਿ ਰਿਹਾ ਸੀ ਪਿੰਦਰ ਵੀ ਤੂੰ ਵੀ ਮੰਮੀ ਨਾਲ ਚੱਲਿਆ ਕਰ। ਮੈਂ ਕਿਹਾ ਮੈਂ ਥੋੜ੍ਹੀ ਜਿਹੀ ਠੀਕ ਹੋ ਜਾਵਾਂ। ਅਤੇ ਵੈਸੇ ਮੇਰੀ ਰਿਪੋਰਟ ਅੱਜ ਆ ਗਈ, ਉਹਦੇ ਵਿੱਚ ਕੋਈ ਵੀ ਨੋਰਮਲ ਰਿਪੋਰਟ ਆਈ ਹੈਗੀ, ਚਲੋ ਵਧੀਆ ਗੱਲ ਹੈ, ਵੈਸੇ ਤਾਂ ਨੋਰਮਲ ਆਈ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਇਸ ਤਰ੍ਹਾਂ, ਪਤਾ ਨਹੀਂ ਕੁਛ ਗਰਮੀ ਜ਼ਿਆਦਾ ਹੋਣ ਕਰਕੇ ਹੋ ਗਿਆ ਵੀ ਹੈ ਨਾ, ਇੱਦਾਂ ਰੰਗ ਵੀ ਮੇਰਾ ਬਹੁਤ ਜ਼ਿਆਦਾ ਕਾਲਾ ਹੋਣ ਲੱਗ ਗਿਆ, ਮੈਨੂੰ ਟੈਨਸ਼ਨ ਜਿਹੀ ਪੈ ਗਈ ਸੀਗੀ, ਤਾਂ ਕਰਕੇ ਚਲੋ ਵਧੀਆ ਰਿਪੋਰਟ ਨੋਰਮਲ ਆ ਗਈ, ਨਹੀਂ ਪਤਾ ਨਹੀਂ ਟੈਨਸ਼ਨ ਪੈ ਜਾਂਦੀ ਹੈ ਨਾ। ਲਓ ਜੀ, ਇੱਥੇ ਚਾਹ ਮੈਂ ਬਣਾ ਲਈ ਸੀ। ਚਾਹ ਬਣਾਉਣ ਤੋਂ ਬਾਅਦ ਮੈਂ ਇੱਥੇ ਲੱਗ ਗਈ ਸੀਗੀ ਮੰਜਿਆਂ ਦੇ ਕੱਪੜੇ ਉਤਾਰਨ। ਦੋ ਮੰਜਿਆਂ ਦੇ ਕੱਪੜੇ ਮੈਂ ਅੱਜ ਧੋਊਂਗੀ, ਉਹੀ ਉਤਾਰ ਰਹੀ ਸੀ। ਮੈਂ ਕਿਹਾ ਵੀ ਫਿਰ ਬਾਅਦ ਦੇ ਵਿੱਚ ਚਲੋ ਥੋੜ੍ਹਾ ਥੋੜ੍ਹਾ ਕਰਕੇ ਹੁਣ ਕੰਮ ਜਿਹੜਾ ਸ਼ੁਰੂ ਕਰਦੇ ਹਾਂ, ਕਿਉਂਕਿ ਸਾਡੇ ਹੈਗਾ ਮੇਲਾ 29 ਤਰੀਕ ਦਾ, ਤਾਂ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਵੀ ਸਾਫ਼ ਸਫਾਈ ਦਾ ਕਰਾਂਗੇ, ਜ਼ਿਆਦਾ ਨਹੀਂ, ਜ਼ਿਆਦਾ ਤਾਂ ਹੁਣ ਆਪਾਂ ਦੀਵਾਲੀ ਨੂੰ ਹੀ ਕਰਾਂਗੇ ਵੀ, ਪਰ ਥੋੜ੍ਹਾ ਜਿਹਾ ਵੀ ਜ਼ਿਆਦਾ ਜਿਵੇਂ ਖਰਾਬ ਜਿਹਾ ਹੋਇਆ ਹੋਇਆ ਜਿਹੜਾ ਮੰਜਿਆਂ ਦੇ ਕੱਪੜੇ ਨੇ ਜਾਂ ਥੋੜ੍ਹਾ ਬਹੁਤ ਝਾੜਨ ਵਾਲਾ ਜਿਵੇਂ ਵੀ ਹੋਊਗਾ। ਕਿਚਨ ਤਾਂ ਆਪਾਂ ਕਰ ਹੀ ਲਿਆ ਸੀਗਾ, ਥੋੜ੍ਹਾ ਹੀ ਹੋਊਗਾ ਹੁਣ ਕਿਚਨ ਦਾ, ਇੰਨਾ ਨਹੀਂ ਹੋਣਾ, ਹਲਕਾ ਫੁਲਕਾ ਕੱਪੜਾ ਹੀ ਆਪਾਂ ਡੇਲੀ ਮਾਰ ਦਿਆ ਕਰਾਂਗੇ, ਕਿਚਨ ਦੀ ਜ਼ਰੂਰਤ ਪੈਣੀ ਸਫਾਈ ਦੀ। ਬਸ ਆਪਾਂ ਹੁਣ ਥੋੜ੍ਹਾ ਜਿਹਾ ਮੇਲੇ ਕਰਕੇ ਹੀ ਕਰ ਰਹੇ ਹਾਂ, ਉਸ ਤੋਂ ਬਾਅਦ ਸਿੱਧਾ ਦੀਵਾਲੀ ਦੀ ਆਪਾਂ ਸਫਾਈਆਂ ਸ਼ੁਰੂ ਕਰਾਂਗੇ। ਲਓ ਜੀ, ਇੱਥੇ ਮੰਜੇ ਦੇ ਕੱਪੜੇ ਉਤਾਰ ਕੇ ਨਾਲ ਦੀ ਨਾਲ ਮੈਂ ਪਾ ਆਉਂਗੀ ਮਸ਼ੀਨ ਦੇ ਵਿੱਚ। ਸਵੇਰ ਟਾਈਮ ਵਧੀਆ ਲੱਗਦਾ ਜੀ, ਜਦੋਂ ਜਲਦੀ ਉੱਠਦੇ ਆ ਨਾ ਤਾਂ ਕਾਫੀ ਕੰਮ ਜਿਹੜੇ ਐਕਸਟਰਾ ਹੁੰਦੇ ਨੇ ਉਹ ਹੋ ਜਾਂਦੇ ਨੇ, ਨਹੀਂ ਤਾਂ ਫਿਰ ਪਤਾ ਕੀ ਹੁੰਦਾ, ਆਪਾਂ ਤੋਂ ਝਾੜੂ ਪੋਚਾ ਡਸਟਿੰਗ ਦਾ ਹੋ ਗਿਆ, ਕੱਪੜੇ ਧੋ ਲਓ ਜੀ, ਰੋਟੀ ਬਣਾ ਲਈ, ਬਸ ਇਹ ਕੰਮ ਜਿਹੜੇ ਮੇਨ ਮੇਨ ਹੁੰਦੇ ਨੇ ਉਹੀ ਹੁੰਦੇ ਨੇ, ਵੀ ਐਕਸਟਰਾ ਕੰਮ ਹੋਰ ਕੋਈ ਨਹੀਂ ਹੁੰਦੇ। ਜਿਵੇਂ ਹੁਣ ਸਵੇਰੇ ਉੱਠਿਆ ਤਾਂ ਵਧੀਆ ਹੈਗਾ, ਮੌਸਮ ਵੀ ਬਹੁਤ ਘੈਂਟ ਸੀ, ਇੰਨੀ ਠੰਡੀ ਠੰਡੀ ਹਵਾ ਚੱਲਦੀ ਸੀ, ਬੱਦਲ ਵੀ ਸੀਗੇ, ਬਾਅਦ ਦੇ ਵਿੱਚ ਮੀਂਹ ਵੀ ਆਇਆ ਸੀਗਾ ਤੇ ਬਹੁਤ ਸੋਹਣਾ ਮੌਸਮ ਹੁੰਦਾ ਹੁਣ ਸਵੇਰ ਦਾ। ਬਾਕੀ ਹੁਣ ਸਵੇਰ ਤੇ ਸ਼ਾਮ ਦਾ ਥੋੜ੍ਹਾ ਜਿਹਾ ਮੌਸਮ ਚਲੋ ਠੀਕ ਹੁੰਦਾ ਗਾ, ਵੀ ਗਰਮੀ ਤਾਂ ਨਹੀਂ ਘਟੀ ਹੈਗੀ ਜੇ ਆਪਾਂ ਕਹਿ ਦਈਏ ਵੀ ਗਰਮੀ, ਪਰ ਇਹ ਹੈ ਵੀ ਹਵਾ ਪੱਖਿਆਂ ਦੀ ਵਧੀਆ ਲੱਗਦੀ ਹੈਗੀ ਹੈ ਨਾ। ਤੇ ਕਈ ਵਾਰ ਸ਼ਾਮ ਨੂੰ ਬਹੁਤ ਸੋਹਣੀ ਹਵਾ ਚੱਲੀ ਸੀ, ਜਿਵੇਂ ਕੱਲ੍ਹ ਵੀ ਸ਼ਾਮ ਨੂੰ ਬਹੁਤ ਸੋਹਣੀ ਹਵਾ ਚੱਲੀ ਸੀ, ਅੱਜ ਸੁਬਾਹ ਉੱਠੀ ਹਾਂ ਤਾਂ ਵੀ ਬਹੁਤ ਸੋਹਣੀ ਹਵਾ ਚੱਲੀ ਆ। ਚਲੋ ਜੀ, ਇੱਥੇ ਬੱਚਿਆਂ ਦੇ ਕੱਪੜੇ ਉਤਾਰਨ ਤੋਂ ਬਾਅਦ ਮੈਂ ਇੱਥੇ ਲੱਗੀ ਸੀਗੀ ਪਿੰਦਰ ਨੂੰ ਉਠਾਉਣ। ਮੈਂ ਕਿਹਾ ਵੀ ਉੱਠ ਖੜ੍ਹ ਪੁੱਤ, ਉਹਨੇ ਗੁਰਦੁਆਰਾ ਸਾਹਿਬ ਜਾਣਾ ਸੀਗਾ, ਫਿਰ ਨਹਾ ਨੂਹ ਲਊਗਾ ਹੈ ਨਾ। ਚਲੋ ਜੀ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਮੇਰਾ ਵੀਡੀਓ ਥੋੜ੍ਹਾ ਜਿਹਾ ਵੀ ਵਧੀਆ ਲੱਗੇ ਤਾਂ ਲਾਈਕ ਪਲੀਜ਼ ਜ਼ਰੂਰ ਕਰਕੇ ਜਾਇਓ, ਹੋ ਸਕੇ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਹੈ ਨਾ ਜੀ। ਨਵੇਂ ਹੋ ਮੇਰੇ ਚੈਨਲ ਤੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕੱਲ੍ਹ ਨੂੰ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.
ਉੱਠ ਕੇ ਨਾ।